ਬੀਤੀ ਦੇਰ ਰਾਤ ਜ਼ੀਰਕਪੁਰ ਦੇ ਵਿੱਚ ਪੁਲਿਸ ਅਤੇ ਗੈਂਗਸਟਰ ਵਿਚਕਾਰ ਹੋਈ ਮੁੱਠਭੇੜ ਦੌਰਾਨ ਪੈਰ ਤੇ ਲੱਗੀ ਗੋਲੀ ਤੋਂ ਬਾਅਦ ਇਸ ਗੈਂਗਸਟਰ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਫਿਰਾਕ ਦੇ ਵਿੱਚ ਸੀ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ। ਉਸ ਤੋਂ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਜ਼ੀਰਕਪੁਰ ਤੋਂ ਸਿੱਧੀਆਂ ਤਸਵੀਰਾਂ।
ਸਰ, ਤੁਸੀਂ ਇੱਥੇ ਡਰੱਗ ਦੇ ਖਿਲਾਫ ਪਰਚੇ ਕਰਦੇ ਹੋ, ਕੀ ਮਸਲਾ ਹੈ?
ਜਿਹੜੀ ਪਰਚੇ ਸਾਡੇ ਸੀਐਮ ਸਾਹਿਬ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਸਾਡੀ ਇੱਕ ਮੁਹਿੰਮ ਜਾਰੀ ਹੈ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਨਡੀਪੀਐਸ ਐਕਟ ਦੇ ਖਿਲਾਫ ਚੱਲ ਰਹੀ ਹੈ। ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਜਿਹੜਾ ਇੱਕ ਲਵੀਸ਼ ਗਰੋਵਰ ਨਾਮ ਦਾ ਵਿਅਕਤੀ ਹੈ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ, ਜਿਹਦੇ 'ਤੇ ਪਹਿਲਾਂ ਵੀ ਬਾਰਾਂ ਦਸ ਦੇ ਕਰੀਬ ਪਰਚੇ ਦਰਜ ਨੇ, ਜੋ ਸਾਡੇ ਰਿਕਾਰਡ 'ਚ ਸਾਨੂੰ ਪਤਾ ਲੱਗੇ ਨੇ ਵੀ ਦਸ ਦੇ ਕਰੀਬ ਪਰਚੇ ਨੇ, ਜਿਹੜੇ ਕਿ ਉਹ ਸਾਰੇ ਹੀ ਅ, ਕਾਫੀ ਹੀਨੀਅਸ ਕ੍ਰਾਈਮ ਦੇ ਨੇ, ਕੋਈ murder, attempt to murder, N D P S Act ਦੇ ਅਤੇ ਆਰਮਸ ਐਕਟ ਦੇ ਉਹਦੇ ਦੇ ਉੱਪਰ ਪਰਚੇ ਦਰਜ ਨੇ। ਵੀ ਉਹ ਇੱਥੇ ਲੁਕ ਛਿਪ ਕੇ ਰਹਿ ਰਿਹਾ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ। ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ, ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਵੀ ਪੁਲਿਸ ਹੈ, ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ 'ਚ ਗਿਆ। ਰੂਮ 'ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ, ਜਿਹੜੇ ਇਹਦੇ ਕੋਲ ਵੈਪਨ ਸੀਗੇ, ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ, ਜਿਹੜੇ ਕਿ ਸਾਨੂੰ ਹਾਲੇ ਤੱਕ ਤਿੰਨ ਖੋਲ ਮਿਲੇ ਨੇ। ਤਿੰਨ ਫਾਇਰ ਸਾਡੇ ਹਾਲੇ ਤੱਕ ਸਾਹਮਣੇ ਨੋਟਿਸ ਆਏ ਨੇ, ਤਿੰਨ ਫਾਇਰ ਇਹਨੇ ਕੀਤੇ ਨੇ। ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਪਹਿਲੋਂ ਤਾਂ ਸਰੈਂਡਰ ਕਰਨ ਲਈ ਕਿਹਾ ਸੀਗਾ, ਬਾਅਦ 'ਚ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਲੈਗ ਸ਼ਾਟ ਇੰਜਰੀ ਹੋਈ ਹੈ ਇਹਦੇ, ਜੋ ਇਹਨੂੰ ਅ, ਡੇਰਾ ਬੱਸੀ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫਸਟ ਏਡ ਵਾਸਤੇ।
ਤੇ ਜੋ ਇਹਨਾਂ ਤੋਂ ਦੇਖਿਆ ਗਿਆ, ਜਦੋਂ ਔਨ ਇੰਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ, ਤਿੰਨੋਂ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦੇਖੀਏ ਤਾਂ ਇੱਕ ਤੀਹ ਹੈ, ਗਲੌਕ ਹੈ ਤੇ ਇੱਕ ਕੁਝ ਦੂਸਰਾ ਵੈਪਨ ਹੈ। ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ ਚੋਂ ਮਿਲਿਆ ਹੈ ਤੇ ਕਾਫੀ ਇਹਦੀ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀਗੀ ਇੱਥੇ। ਤੇ ਬਾਕੀ investigation F I R lodge ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ। Thank you.